ਹਾਂਜੀ ਵੀਰੇ, ਗੁੱਡ ਮਾਰਨਿੰਗ, ਨਮਸਕਾਰ, ਸਤਿ ਸ਼੍ਰੀ ਅਕਾਲ। ਲੋ ਜੀ, ਆਪਾਂ ਪਿਓਰ ਤੇ ਕਾਟਨ ਤੇ ਲੈ ਕੇ ਆਏ ਹਾਂ, ਪਿਓਰ ਦੁਪੱਟਿਆਂ ਨਾਲ, ਪਿਓਰ ਕਾਟਨ ਤੇ ਪਿਓਰ ਦੁਪੱਟਿਆਂ ਨਾਲ ਡਿਜੀਟਲ ਪ੍ਰਿੰਟਿੰਗ ਲੈ ਕੇ ਆਏ ਹਾਂ। 25-2500 ਵਾਲੇ 1250 ਦੀ ਰੇਂਜ ਤੇ ਫੁੱਲ ਸਾਈਜ਼ ਦਾ ਦੁਪੱਟਾ ਹੋਊਗਾ। ਡਿਜ਼ਾਈਨ ਚੈੱਕ ਕਰ ਲਓ ਵੀਰੇ, ਦੋ ਇਹਦੇ ਡਿਜ਼ਾਈਨ ਬਣਦੇ ਆ, ਚਾਰ ਚਾਰ ਕਲਰ ਦਾ ਸੈੱਟ ਆਉਂਦਾ। ਆ ਦੇਖੋ, ਇਹ ਸਾਰੇ 1250 ਦੀ ਰੇਂਜ 'ਚ ਆਪਾਂ ਨੂੰ ਮਿਲਣੇ ਆ ਗੋਤੀ ਵਰਲਡ ਵਾਈਡ, ਧੋਬੀ ਬਾਜ਼ਾਰ, ਬਠਿੰਡਾ ਦੇ। ਲਓ ਵੀਰੇ, ਬਹੁਤ ਹੀ ਸੋਹਣਾ ਤੇ ਨਵਾਂ ਡਿਜ਼ਾਈਨ ਆਇਆ ਆਪਣੇ ਕੋਲੇ, ਕਾਟਨ ਦੇ ਉੱਤੇ ਹੈ, ਬਿਲਕੁਲ ਨਵੀਂ ਕਾਟਨ ਹੈ ਜੀ। ਜਿਵੇਂ ਜਾਮਾਬਾਦ ਬਨਾਰਸੀ ਸੂਟ ਆਉਂਦੇ ਆ, ਉਵੇਂ ਖੱਡੀ ਦੀ ਬੁਣਤੀ ਦੇ ਵਿੱਚ ਆਪਣੇ ਕੋਲੇ ਇਹ ਆਇਆ ਪਲੇਨ ਬਾਟਮ ਦੇ ਨਾਲ। ਦੁਪੱਟਾ ਜਿਹੜਾ ਆਏਗਾ ਕਾਟਨ ਦਾ ਕਢਾਈ ਵਾਲਾ, ਕਢਾਈ ਵਾਲਾ ਦੁਪੱਟਾ ਫੁੱਲ ਸਾਈਜ਼ ਆ। ਦੇਖੋ, ਕਢਾਈ ਕੀਤੀ ਵੀ ਹੈ। ਕਲਰ ਮਿਲਣਗੇ ਇਹਦੇ ਚ ਤੁਹਾਨੂੰ ਚਾਰ, ਚਾਰ ਕਲਰ ਆਣਗੇ, ਦੋ ਡਿਜ਼ਾਈਨ ਆਣਗੇ। ਰੇਟ ਹੈ ਜੀ 1150। ਲਓ ਵੀਰੇ, ਗਰਮੀਆਂ ਦੇ ਸੀਜ਼ਨ ਵਿੱਚ ਕਾਟਨ ਦੇ ਸੂਟ ਤੇ ਕਾਟਨ ਦੇ ਦੁਪੱਟੇ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਪਣੇ ਕੋਲੇ ਆਏ ਹੈ। 24-2400 ਵਾਲੇ 1200 ਦੀ ਰੇਂਜ 'ਚ, ਟਾਈ ਪੱਟੀ ਸਟਾਈਲ ਦੇ ਵਿੱਚ ਹੈ, ਸਾਰੀ ਕਢਾਈ ਕੀਤੀ ਵੀ ਹੈ ਜੀ। ਪਿਓਰ ਕੈਮਰਿਕ ਕਾਟਨ ਦੇ ਉੱਤੇ ਹੈ, ਇੱਕ ਸੈੱਟ ਦੇ ਚਾਰ ਕਲਰ ਹੈ। ਔਰ ਦੂਜਾ ਡਿਜ਼ਾਈਨ ਹੈ ਜੀ ਵਾਈਟ ਪਲਾਜ਼ੋ ਦੇ ਨਾਲ, ਸਲਵਾਰ ਬਣਾਓ, ਪਲਾਜ਼ੋ ਬਣਾਓ, ਆਪਣੀ ਚੁਆਇਸ ਹੈ। 26-2600 ਵਾਲੇ 1300 ਦੀ ਰੇਂਜ 'ਚ। ਕਲਰ ਚੈੱਕ ਕਰ ਸਕਦੇ ਹੋ, ਡਿਜ਼ਾਈਨ ਚੈੱਕ ਕਰ ਸਕਦੇ ਹੋ, ਚਾਰ ਚਾਰ ਕਲਰ ਦਾ ਸੈੱਟ ਹੈ। ਬਿਲਕੁਲ ਨਵੀਂ ਵੈਰਾਈਟੀ ਆ ਗਈ ਜੀ, ਬਿਲਕੁਲ ਫਰੈਸ਼। ਲਓ ਵੀਰੇ, ਕਾਟਨ ਦੇ ਸੂਟ ਗਰਮੀਆਂ 'ਚ ਪਾਉਣ ਵਾਲੇ ਡਿਜੀਟਲ ਪ੍ਰਿੰਟਾਂ ਦੇ ਉੱਤੇ ਆਪਣੇ ਕੋਲ ਆ ਗਏ ਆ 550 ਦੀ ਰੇਂਜ 'ਚ। ਨਾਲ ਦੁਪੱਟੇ ਆਉਣਗੇ ਜੀ। ਦੁਪੱਟੇ ਆ ਦੇਖੋ, ਸ਼ਿਫੋਨ ਦੇ ਹੈ, ਪੱਟੀ ਵਾਲੇ ਦੁਪੱਟੇ ਹੈ, ਪਲੇਨ ਬਾਟਮ ਆਏਗੀ। ਕਲਰ ਚਾਰਟ ਚੈੱਕ ਕਰ ਲਓ, ਡਿਜ਼ਾਈਨ ਚੈੱਕ ਕਰ ਲਓ, ਵੱਖੋ ਵੱਖ ਡਿਜ਼ਾਈਨ ਹੈ, ਅਲੱਗ-ਅਲੱਗ ਕਲਰ ਹੈ, 550 ਦੀ ਰੇਂਜ 'ਚ। ਤੇ ਅਗਲੀ ਆਈਟਮ ਜਿਹੜੀ ਆਏਗੀ ਜੀ ਆਪਣੇ ਕੋਲੇ, ਉਹ ਆਏਗੀ ਆ ਸ਼ਿਮਰ ਦੇ ਉੱਤੇ, ਸ਼ਿਮਰ ਦੇ ਉੱਤੇ ਡਿਜੀਟਲ ਪ੍ਰਿੰਟਿੰਗ, ਸ਼ਿਮਰ ਦੇ ਉੱਤੇ ਡਿਜੀਟਲ ਪ੍ਰਿੰਟਿੰਗ ਦੇ ਵਿੱਚ ਆਪਣੇ ਕੋਲੇ ਆਇਆ 7-700 ਦੀ ਰੇਂਜ 'ਚ, ਦੁਪੱਟੇ ਨਾਲ ਹੈ ਵੀਰੇ। ਆ ਦੇਖੋ, ਦੁਪੱਟੇ ਬਹੁਤ ਸ਼ਾਨਦਾਰ ਹੈ, ਪ੍ਰਿੰਟਿੰਗ ਬਹੁਤ ਸ਼ਾਨਦਾਰ ਹੈ। 7-700 ਦੀ ਰੇਂਜ ਦੇ ਵਿੱਚ ਤੇ 550 ਦੀ ਰੇਂਜ 'ਚ ਦੋ ਆਈਟਮਾਂ ਆਈਆਂ ਆਪਣੇ ਕੋਲੇ। ਵਧੀਆ ਬ੍ਰਾਂਡਡ ਸੂਟ ਹੈ, ਦੁਪੱਟੇ ਨਾਲ ਹੈ, ਗੋਟੀ ਵਰਲਡ ਵਾਈਡ। ਮਸਲੀਨ ਦੇ ਦੁਪੱਟਿਆਂ ਵਾਲੇ ਸੂਟ, ਮਸਲੀਨ ਦੇ ਦੁਪੱਟਿਆਂ ਵਾਲੇ ਸੂਟ ਆ ਗਏ ਵੀਰੇ, ਗਰਮੀਆਂ 'ਚ ਪਾਉਣ ਵਾਲੇ, ਡਿਜੀਟਲ ਪ੍ਰਿੰਟ ਦੇ ਉੱਤੇ ਵਰਕ ਵਾਲੇ। ਇਹ ਮੇਰੇ ਕੋਲੇ 1900-1900 ਵਾਲੇ ਸੂਟ ਆਏ ਆ 950 ਦੀ ਰੇਂਜ 'ਚ। ਕਲਰ ਬ੍ਰਾਈਟ ਤੇ ਲਾਈਟ ਦੋਨੇ ਤਰ੍ਹਾਂ ਦੇ ਕਲਰ ਮਿਲਣੇ ਆ। ਔਰ ਜਿਹੜਾ ਕਲਰ ਚਾਰਟ ਆਇਆ ਵੀਰੇ, ਕੰਟਰਾਸਟ ਬਾਟਮ ਨਾਲ ਵੀ ਮਿਲ ਜਾਣਾ, ਆਲ ਓਵਰ ਸੋਲੋ ਕਲਰ ਦੇ ਵਿੱਚ ਵੀ ਮਿਲ ਜਾਣਾ, ਸਾਰਾ ਸੂਟ ਇੱਕ ਨਾਲ ਦਾ। ਇਹ 950 ਦੀ ਰੇਂਜ 'ਚ ਹੈ। ਬਹੁਤ ਸੋਹਣੀ ਸੋਹਣੀ ਡਿਜ਼ਾਈਨਿੰਗ ਇਹਦੇ ਵਿੱਚ ਆ ਗਈ ਹੈ, ਬ੍ਰਾਂਡ ਮਿਲਾਂ ਦਾ ਮਾਲ ਹੈ। ਆ ਦੇਖੋ, ਲੀਲਾ ਡਿਜ਼ਾਈਨਰ ਦੀ ਸਾਰੀ ਇਹ ਡਿਜ਼ਾਈਨਿੰਗ ਹੈ ਔਰ ਕਲਰ ਚਾਰਟ ਦੇਖੋ, ਕੋਈ ਕਮੀ ਨਹੀਂ ਜੀ। 950, 950, 950।
ਜਿਹੜੇ ਪ੍ਰਿੰਟ ਦਿਖਾਊਂਗਾ ਨਾ, ਪਿਓਰ ਕਾਟਨ ਦਿਖਾਊਂਗਾ, ਇੱਕ ਧਾਗਾ ਮਿਕਸ ਨਹੀਂ ਹੋਵੇਗਾ, 100% ਕਾਟਨ ਹੋਵੇਗੀ। ਆਰਟੀਕਲ ਬਹੁਤ ਪਿਆਰਾ ਹੋਵੇਗਾ। 100% ਕਾਟਨ ਕਹਿਣ ਦਾ ਮਤਲਬ ਹੈ ਕਿ ਸ਼ੁੱਧ ਕਾਟਨ ਹੋਏਗੀ। ਉਹ ਸਾਡੇ ਨਾਲ ਵੱਡੀ ਗੱਲ ਪਤਾ ਕੀ ਹੈ? ਏਕੇ ਦਾ ਬ੍ਰਾਂਡ ਹੋਏਗਾ, ਬ੍ਰਾਂਡ ਮਿਲਾਂ ਦਾ ਮਾਲ ਦਵਾਂਗੇ ਅਸੀਂ। ਏਕੇ ਟੈਕਸ ਚੈੱਕ ਕਰ ਸਕਦੇ ਹੋ, ਬ੍ਰਾਂਡ ਚੈੱਕ ਕਰ ਸਕਦੇ ਹੋ, ਰੇਟ ਚੈੱਕ ਕਰ ਸਕਦੇ ਹੋ। 900 ਵਾਲਾ ਆਰਟੀਕਲ ਤੁਹਾਨੂੰ ਮਿਲਣ ਜਾ ਰਿਹਾ ਸਿਰਫ 450 ਰੁਪਏ ਦਾ ਜੀ। 450 ਰੁਪਏ ਦਾ 100% ਕਾਟਨ ਮਿਲਣ ਜਾ ਰਹੀ ਹੈ। 100% ਕਾਟਨ ਮਿਲਣ ਜਾ ਰਹੀ ਹੈ ਸਿਰਫ 450 ਰੁਪਏ 'ਚ। ਇੱਕ ਧਾਗਾ ਵਿੱਚ ਸਿੰਥੈਟਿਕ ਨਹੀਂ ਹੋਏਗਾ, 100% ਕਾਟਨ ਕਵਾਂਗੇ। 5 ਮੀਟਰ ਕੱਪੜਾ ਹੋਏਗਾ, ਐ ਨਹੀਂ ਵੀ 4.5 ਮੀਟਰ ਕੱਪੜਾ ਹੋਏਗਾ, 4.75 ਮੀਟਰ ਕੱਪੜਾ ਹੋਏਗਾ। ਕੱਪੜੇ ਨੂੰ ਟੱਚ ਕਰਾਂ ਭਾਜੀ, ਤਾਂ ਪਤਾ ਲੱਗ ਕੀ ਚੀਜ਼ ਹੈ। 100% ਕਾਟਨ ਮਿਲਣ ਜਾ ਰਹੀ ਹੈ ਤੁਹਾਨੂੰ ਸਿਰਫ 450 ਰੁਪਏ ਦਾ। 450 ਰੁਪਏ ਦਾ ਆਰਟੀਕਲ ਮਿਲਣ ਜਾ ਰਿਹਾ ਹੈ ਭਾਜੀ, 450 ਦਵਾਂਗੇ ਅਸੀਂ।
ਸਾਰੇ ਸੂਟ?
ਸਾਰੇ ਸੂਟ, ਜਿੰਨੇ ਡਿਜ਼ਾਈਨ।
ਜਿਹੜਾ ਮਰਜ਼ੀ ਡਿਜ਼ਾਈਨ ਲੈ ਲਈਏ ਭਾਜੀ?
ਜਿਹੜਾ ਮਰਜ਼ੀ ਡਿਜ਼ਾਈਨ ਲੈ ਲਓ, 450 ਰੁਪਏ ਦਾ।
ਇਹ ਮਿਲਣਾ ਕਿੱਥੇ ਹੈ ਭਾਜੀ?
ਮਿਲ ਭਾਜੀ ਇੱਕੋ ਦੁਕਾਨ ਹੈ, ਸ਼ਹਿਰ ਦੀ ਨੰਬਰ 1 ਦੁਕਾਨ ਹੈ, ਮਾਲਵੇ ਦਾ ਸਾਡਾ ਵੱਡਾ ਸ਼ੋਰੂਮ ਗੋਠੀ ਹਾਰਡਵੇਅਰ, ਧੋਬੀ ਬਾਜ਼ਾਰ ਬਠਿੰਡੇ ਵਾਲੇ ਭਾਜੀ।
ਰੇਟ ਕੀ ਹੈ ਵੀਰ ਜੀ ਇਹਨਾਂ 900 ਵਾਲਾ ਸੂਟ 450?
ਰੇਟ 450 ਬਾਈ ਜੀ। 450 ਦਵਾਂਗੇ। ਆਹ ਲੋ ਡਿਜ਼ਾਈਨ ਦੇਖੋ ਜੀ, ਇੰਨੇ ਸੋਹਣੇ ਸੋਹਣੇ ਡਿਜ਼ਾਈਨ, ਐਡੇ ਪਿਆਰੇ ਪਿਆਰੇ ਡਿਜ਼ਾਈਨ। ਗਰਮੀਆਂ ਦੇ ਤੋਹਫੇ ਆ ਚੁੱਕੇ ਹੈ। ਜਿਹੜੇ ਮੇਰੀ ਭੈਣ ਨੂੰ ਕਹਿੰਦਾ ਵੀ ਗਰਮੀ ਲੱਗਦੀ ਹੈ ਜ਼ਿਆਦਾ, ਐਲਰਜੀ ਮੰਗਦੇ ਆ ਜ਼ਿਆਦਾ, ਉਹਨੂੰ 450 ਦਾ ਸੂਟ ਦਵਾਂਗੇ ਜੀ। 450 ਦਾ ਸੂਟ ਦਵਾਂਗੇ। ਡਿਜ਼ਾਈਨ ਚੈੱਕ ਕਰ ਸਕਦੇ, ਬਹੁਤ ਪਿਆਰਾ ਡਿਜ਼ਾਈਨ ਹੈ, ਬਿਲਕੁਲ ਡਿਫਰੈਂਟ ਤੇ ਬਿਲਕੁਲ ਹਟ ਕੇ। 50% ਡਿਸਕਾਊਂਟ, 450 ਦਾ ਸੂਟ ਹੈ ਜੀ, ਪਿਓਰ ਕਾਟਨ ਦਾ ਸੂਟ ਹੈ, ਇੱਕ ਧਾਗਾ ਸਿੰਥੈਟਿਕ ਨਹੀਂ ਹੋਣਾ, 100% ਕਾਟਨ ਹੋਏਗੀ, 100% ਕਾਟਨ ਹੋਏਗੀ। AK ਦਾ ਬ੍ਰਾਂਡ ਹੋਏਗਾ, ਬ੍ਰਾਂਡ ਮਿਲਾਂ ਦਾ ਮਾਲ ਹੋਏਗਾ, 5 ਮੀਟਰ ਕੱਪੜਾ ਹੋਏਗਾ, ਆਲ ਓਵਰ ਕੱਪੜਾ ਹੋਏਗਾ, ਕੰਫਰਟੇਬਲ ਕੱਪੜਾ ਹੋਏਗਾ। ਸਲਵਾਰ ਸੂਟ, ਪਲਾਜੋ ਸੂਟ, ਸ਼ਰਾਰਾ ਸੂਟ, ਗਰਾਰਾ ਸੂਟ, ਅਨਾਰਕਲੀ, ਫਰਾਕ ਸੂਟ, ਜੋ ਮਰਜ਼ੀ ਬਣਾਓ ਜੀ, ਜੋ ਮਰਜ਼ੀ ਬਣਾਓ।
ਜਿਹੜੇ ਆਹ ਵਾਲੇ ਡਿਜ਼ਾਈਨ ਆ, ਆਹ ਕਿਹਦੇ ਵਿੱਚ ਹੈ?
ਇਹ ਵੀ ਉਹੀ ਰੇਟ ਹੈ ਭਾਜੀ, ਆਹ ਦੇਖੋ ਨਾ, ਤੁਸੀਂ ਚੈੱਕ ਕਰੋ, AK ਦਾ ਬ੍ਰਾਂਡ 450 ਭਾਜੀ।
ਆਹ ਸਾਰੇ?
ਸਾਰੇ, ਆਹ ਦੇਖੋ, ਇਹ। ਅੱਛਾ ਜੀ। ਦੇਖੋ।
ਆਹ ਲੋ ਜੀ।
ਆਹ ਦੇਖੋ।
ਡਿਜ਼ਾਈਨ ਹੀ ਬਹੁਤ ਸੋਹਣੇ ਨੇ। ਆਹ ਬਾਬਾ ਜੀ, ਬਾਹਲਾ ਘੈਂਟ ਡਿਜ਼ਾਈਨ ਹੈਗਾ ਜੀ।
ਭਾਜੀ, ਕਲਰ ਵੀ ਦੋ ਆਏ ਨੇ ਇਹ ਚ।
ਅੱਛਾ ਜੀ।
ਆਹ ਦੇਖੋ।
ਆਹ ਦੋ ਕਲਰ ਦਾ ਡਿਜ਼ਾਈਨ ਹੈ ਵੀਰੇ, ਬਹੁਤ ਸੋਹਣਾ ਸੂਟ ਆ ਚੁੱਕਿਆ ਹੈ। ਰੇਟ ਕੀ ਹੈ ਵੀਰ ਜੀ?
450।
ਸਾਰੇ?
ਸਾਰੇ, ਆਹ ਦੇਖੋ।
450 ਰੁਪਏ ਰੇਂਜ ਦੇ ਵਿੱਚ ਹੈ, ਬ੍ਰਾਂਡ ਦੀ ਮੋਹਰ ਲੱਗੀ ਹੋਈ ਹੈ ਜੀ।
AK ਦਾ ਭਾਜੀ, AK ਦਾ।
ਆਹ ਲੋ ਜੀ, AK brand ਹੈ, print collection by AK Tex, branded ਚੀਜ਼ਾਂ ਆਈਆਂ ਹੋਈਆਂ ਜੀ। ਆਹ ਲੋ ਜੀ ਭਾਜੀ, ਡਿਜ਼ਾਈਨ ਦਿਖਾਤਾ, ਬਰੀਕ ਫਲਾਵਰ ਆਇਆ ਹੋਇਆ, ਬਹੁਤ ਸੋਹਣਾ ਜੀ।
ਹਾਂਜੀ ਹਾਂਜੀ, ਬਹੁਤ ਸ਼ਾਨਦਾਰ ਡਿਜ਼ਾਈਨ ਹੈ। ਮੇਰੀ ਭੈਣ ਫਰਾਕ ਬਣਾਣੀ ਹੈ, ਸਲਵਾਰ ਸੂਟ ਬਣਾਉਣਾ ਹੈ, ਪਲਾਜ਼ੋ ਸੂਟ ਬਣਾਉਣਾ ਹੈ।
ਅੱਛਾ ਜੀ।
ਆਪਾਂ ਦੇਣ ਜਾ ਰਹੇ ਹਾਂ ਭਾਜੀ, ਡੋਲੀ ਵਾਲਾ ਡਿਜ਼ਾਈਨ।
ਕਿਹੜਾ ਜੀ?
ਡੋਲੀ ਵਾਲਾ ਡਿਜ਼ਾਈਨ।
ਡੋਲੀ ਵਾਲਾ ਡਿਜ਼ਾਈਨ?
ਹਾਂ, ਐਲੀਫੈਂਟ ਵਾਲਾ ਡਿਜ਼ਾਈਨ।
ਅੱਛਾ ਜੀ।
ਸੂਟ ਤੁਹਾਡੇ ਪਾਇਆ ਹੋਏਗਾ, ਬੱਚੇ ਖੁਸ਼ ਹੋਣਗੇ ਭਾਜੀ।
ਠੀਕ ਹੈ, ਜਵਾਕ, ਮਤਲਬ ਕਿ ਜਿਹੜਾ ਡਿਜ਼ਾਈਨ ਆਪਾਂ ਪਾ ਲਿਆ, ਉਹ ਜਵਾਕਾਂ ਨੂੰ ਵੀ ਮਨੋਰੰਜਨ ਹੋਊਗਾ, ਜਵਾਕਾਂ ਦਾ ਵੀ।
ਹਾਂਜੀ, ਮਨੋਰੰਜਨ। ਇੱਕ ਡੋਲੀ ਵਾਲਾ ਡਿਜ਼ਾਈਨ, ਐਲੀਫੈਂਟ ਵਾਲਾ ਡਿਜ਼ਾਈਨ, 450 ਦਾ ਸੂਟ, 5 ਮੀਟਰ ਆਲ ਓਵਰ, ਇੱਕ ਧਾਗਾ ਮਿਕਸ ਹੈ, ਮੇਰਾ ਸੂਟ ਵਾਪਸ ਹੈ। ਪਿਓਰ ਕਾਟਨ ਦਵਾਂਗੇ, ਠੰਡਾ ਕੱਪੜਾ ਦਵਾਂਗੇ, ਆਰਾਮਦਾਰ ਕੱਪੜਾ ਦਵਾਂਗੇ, ਕੰਫਰਟੇਬਲ ਕੱਪੜਾ ਦਵਾਂਗੇ।
ਇਹ ਮਿਲਣਾ ਕਿੱਥੇ ਹੈ ਜੀ?
ਇਹ ਭਾਜੀ ਸ਼ਹਿਰ ਦੀ ਨੰਬਰ 1 ਦੁਕਾਨ ਭਾਜੀ, ਗੋਠੀ ਹਾਰਡਵੇਅਰ, ਧੋਬੀ ਬਾਜ਼ਾਰ, ਬਠਿੰਡਾ।
ਆਪਾਂ ਦੇਣ ਜਾ ਰਹੇ ਹਾਂ ਪਿਓਰ ਕਾਟਨ ਦਾ ਕੱਪੜਾ, ਇੱਕ ਧਾਗਾ ਮਿਕਸ ਹੈ, ਮੇਰਾ ਸੂਟ ਵਾਪਸ ਹੈ। ਰੇਟ ਪਤਾ ਕੀ ਹੈ ਜੀ?
ਕੀ ਰੇਟ ਹੈ ਜੀ?
ਬਾਜ਼ਾਰ 'ਚ 1000 ਰੁਪਏ ਦਾ ਵਿਕ ਰਿਹਾ ਹੈ।
ਅੱਛਾ ਜੀ।
ਆਪਣੇ ਕੋਲ ਮਿਲੇਗਾ 3.5 ਮੀਟਰ ਸੂਟ 350 ਰੁਪਏ ਦਾ ਭਾਜੀ।
ਆਹ ਡਿਜ਼ਾਈਨ ਇਹਦੇ ਚ ਹੀ ਹੈ ਜੀ?
ਇਹ ਨਹੀਂ, ਇਹ 200 ਵਾਲੇ ਭਾਜੀ।
ਅੱਛਾ ਜੀ।
ਇਹ 200 ਦਾ ਸੂਟ ਹੈ।
200 ਸੂਟ ਵੀ ਆ ਗਿਆ?
200 ਦਾ ਸੂਟ, 5 ਮੀਟਰ ਸੂਟ।
ਇਹਦੇ ਰੰਗ ਡਿਜ਼ਾਈਨ ਦਿਖਾਈਓ ਕਿਹੜੇ ਕਿਹੜੇ ਭਾਜੀ।
ਆਹ ਦੇਖੋ ਭਾਜੀ, ਆਹ ਸਟਾਕ ਚੈੱਕ ਕਰੋ, ਆਹ ਦੇਖੋ।
ਅੱਛਾ ਜੀ, ਇਹਦੇ ਚ ਸਾਰੇ।
200 ਰੁਪਏ ਦਾ, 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 200 ਰੁਪਏ ਦਾ ਪੂਰਾ ਸੂਟ ਦੇਵਾਂਗੇ। ਕੋਈ ਸਲਵਾਰ ਦਾ ਕੱਪੜਾ, ਇਹ ਕਮੀਜ਼ ਦਾ ਕੱਪੜਾ ਨਹੀਂ ਦੇਵਾਂਗੇ।
ਅੱਛਾ ਜੀ।
ਸਟਾਕ ਦੀ ਕੋਈ ਕਮੀ ਨਹੀਂ, ਵੈਰਾਈਟੀ ਦੀ ਕੋਈ ਕਮੀ ਨਹੀਂ। ਇਹ 200 ਦਾ ਸੂਟ ਹੈ ਭਾਜੀ।
ਅੱਛਾ ਜੀ।
ਆਹ ਜਿੰਨੇ ਡਿਜ਼ਾਈਨ ਦੇਖੇ ਨੇ, ਇਹ ਸਭ 200-200 ਵਾਲੇ ਭਾਜੀ।
ਠੀਕ ਹੈ ਜੀ।
ਆਪਾਂ ਸਾਰਾ 350 ਵਾਲੇ ਭਾਜੀ।
ਅੱਛਾ ਜੀ।
ਇਹ ਕੀ ਰੇਟ ਮਿਲ ਰਿਹਾ ਹੈ?
ਕੀ ਰੇਟ ਜੀ?
350 ਦਾ ਸੂਟ।
ਇਹ?
ਹਾਂ, ਕੰਪਲੀਟ 3.5 ਮੀਟਰ, 1.5 ਮੀਟਰ ਪਣਾ।
ਉਹ ਰੇਟ ਚੈੱਕ ਕਰ ਲਓ, ਬਾਜ਼ਾਰ 'ਚ 800-800, 900-900 ਵਿਕੀ ਜਾਂਦੇ ਆ।
ਆਪਣੇ ਕੋਲ ਮਿਲੂਗਾ 350 ਦਾ ਸੂਟ। ਡਿਜ਼ਾਈਨ ਚੈੱਕ ਕਰ ਲਓ ਭਾਜੀ, ਡਿਜ਼ਾਈਨ ਆ ਲਓ।
ਡਿਜ਼ਾਈਨ ਦਿਖਾਓ ਜੀ, ਡਿਜ਼ਾਈਨ ਕਿਹੜੇ ਕਿਹੜੇ ਡਿਜ਼ਾਈਨ ਹੈ?
ਭਾਜੀ, ਡਿਜ਼ਾਈਨ ਦੇਖ ਮੇਰੇ ਦੋਸਤ, ਪੱਤਾ ਪੱਤਾ, ਡਾਲੀ ਡਾਲੀ, ਆ ਚੈੱਕ ਆ ਲਓ। 350 ਦਾ ਸੂਟ ਦਿਖਾ ਰਿਹਾ ਤੁਹਾਨੂੰ, ਸਾਰੇ ਡਿਜ਼ਾਈਨ ਨਵੇਂ ਦਿਖਾਊਂਗਾ, ਏ ਕਲਾਸ ਚੀਜ਼ ਦਿਖਾਊਂਗਾ, ਕੈਮਰਿਕ ਕਾਟਨ ਕੱਪੜਾ ਦਿਖਾਊਂਗਾ, ਪੂਰਾ ਸੂਟ ਦਊਂਗਾ 350 ਰੁਪਏ ਦਾ। ਅੱਧੇ ਰੇਟ ਭਾਜੀ, ਅੱਧੇ ਰੇਟ। ਲੈ ਗਏ, ਲੈ ਗਏ, ਰਹਿ ਗਿਆ, ਰਹਿ ਗਿਆ।
ਲਓ ਜੀ, ਡਿਜ਼ਾਈਨ ਬਹੁਤ ਸੋਹਣੇ ਆ ਚੁੱਕੇ ਆ। ਗੋਠੀ ਵਰਲਡ ਵਾਈਡ ਦਾ ਸਾਰਾ ਸਟਾਕ ਮਿਲੂਗਾ ਤੁਹਾਨੂੰ ਨਵੀਆਂ ਚੀਜ਼ਾਂ, ਨਵੇਂ ਡਿਜ਼ਾਈਨਾਂ ਦੇ ਨਾਲ। ਰੇਟ ਸਿਰਫ 350 ਰੁਪਏ ਹੈ। ਗੋਠੀ ਵਰਲਡ ਵਾਈਡ, ਧੋਬੀ ਬਾਜ਼ਾਰ ਬਠਿੰਡੇ ਵਾਲਿਆਂ ਦੇ। ਆ ਸ਼ਾਨਦਾਰ ਪ੍ਰਿੰਟ ਆ ਚੁੱਕਿਆ, ਨਵੀਆਂ ਚੀਜ਼ਾਂ, ਨਵੇਂ ਡਿਜ਼ਾਈਨ ਹੈ, ਬਹੁਤ ਪਿਆਰੇ ਕਲਰ ਆ ਚੁੱਕਿਆ, ਬਹੁਤ ਪਿਆਰੇ ਸੂਟ ਆ ਚੁੱਕਿਆ। ਕੱਪੜਾ ਪਿਓਰ ਕਾਟਨ ਹੈ ਜੀ, ਮਿਲਣਾ ਰੇਟ 350, ਗੋਠੀ ਵਰਲਡ ਵਾਈਡ, ਧੋਬੀ ਬਾਜ਼ਾਰ ਬਠਿੰਡਾ। ਇਹ ਸੂਟ ਐਨੇ ਕੁ ਹੈ ਕਿ ਕੁਝ ਹੋਰ ਵੀ ਮਿਲ ਜੂ ਆਪਾਂ ਨੂੰ?
ਵੀਰੇ, ਕੀ ਗੱਲ ਕਰੇ ਨਾ, ਗੋਠੀ ਵਾਲੇ ਬੈਠਾ, ਵੈਰਾਈਟੀ ਦੀ ਕੋਈ ਕਮੀ ਨਹੀਂ। ਇੱਧਰ ਆ ਭਾਜੀ ਮਾਲ ਲਾ ਰਹੇ, ਮੋਹਨ ਭਾਜੀ, ਇਹ ਭਾਜੀ ਮੋਹਨ ਭਾਜੀ। ਦੋਸਤ, ਸਟਾਕ ਦੇਖ।
ਦਿਖਾਓ ਜੀ।
ਕੋਈ ਜਗ੍ਹਾ ਹਾਂਜੀ।
ਬਸ ਆਹੀ ਸੂਟ ਹੈ ਇਹਨਾਂ 'ਚ? ਆਹੀ ਸੂਟ ਹੈ ਜਿਹੜਾ ਤੁਸੀਂ ਆਹ ਦਿਖਾਏ ਸੀ?
ਨਹੀਂ ਬਸ ਯਾਰ, ਵੈਰਾਈਟੀ ਦੀ ਕੋਈ ਕਮੀ ਨਹੀਂ। ਆ ਚੱਕ ਵੈਰਾਈਟੀ।
ਆਹ ਸਾਰੇ ਡਿਜ਼ਾਈਨ ਇਹਨਾਂ 'ਚ ਹੈ ਜੀ।
ਆਹ ਦੇਖ, ਆਹ ਦੇਖ।
ਆ ਭਾਜੀ, ਮੈਨੂੰ ਤਾਂ ਐਂ ਲੱਗਦਾ ਪੂਰਾ ਸੈਕਸ਼ਨ ਹੀ ਤੁਸੀਂ ਪ੍ਰਿੰਟਾਂ ਦਾ ਬਣਾ ਰੱਖਿਆ।
ਹਾਂਜੀ, ਬਿਲਕੁਲ ਸਹੀ ਆਖਿਆ। ਇਹ ਸਾਡਾ ਸੈਕਸ਼ਨ ਹੈ ਨਾ, ਇਹ ਪ੍ਰਿੰਟ ਸਟੂਡੀਓ ਹੈ।
ਅੱਛਾ ਜੀ।
ਸਟੂਡੀਓ ਅਗਲੇ ਸਾਲ ਬਣਾਇਆ ਸੀ, ਇੰਨਾ ਪਿਆਰ ਦਿੱਤਾ ਕਸਟਮਰ ਨੇ, ਇੰਨਾ ਪਿਆਰ ਦਿੱਤਾ, ਮੈਂ ਕਿਹਾ ਬੈਠਣ ਨੂੰ ਜਗ੍ਹਾ ਥੋੜੀ ਪਈ ਭਾਜੀ।
ਅੱਛਾ ਜੀ।
ਬੈਠਣ ਨੂੰ ਜਗ੍ਹਾ ਥੋੜੀ ਪੈ ਗਈ, ਇੰਨਾ ਪਿਆਰ ਦਿੱਤਾ ਭਾਜੀ।
ਇਹ ਸਾਰਾ ਪੋਰਸ਼ਨ ਤੁਸੀਂ ਮਤਲਬ ਕਿ ਸੈਕੰਡ ਫਲੋਰ ਹੈ ਜੀ?
ਹਾਂਜੀ, ਹਾਂਜੀ, ਪ੍ਰਿੰਟ ਕਰ ਰੱਖਿਆ ਭਾਜੀ।
ਪ੍ਰਿੰਟ ਫਲੋਰ ਕਰ ਰੱਖਿਆ ਤੁਸੀਂ ਸਾਰਾ।
ਇੱਧਰ ਦੇਖ।
ਹਰ ਇੱਕ ਤਰ੍ਹਾਂ ਦਾ ਪ੍ਰਿੰਟ ਮਿਲ ਜੂ ਨਾ ਵੀਰ ਜੀ?
ਹਾਂਜੀ, ਹਾਂਜੀ, ਇੱਧਰ ਦੇਖ, ਇਹ 200 ਰੁਪਏ ਦਾ ਸੂਟ ਹੈ।
ਇਹ?
ਹਾਂ, ਪੂਰਾ ਸੂਟ ਦੇ ਰਹੇ 200 ਰੁਪਏ ਦਾ। ਮੈਂ ਕਹਿੰਦਾ
ਇਹਦੇ ਰੰਗਾਂ ਮੈਚਿੰਗ ਮੈਨੂੰ ਨਿਗਾਹ ਮਰਾਓ ਦਿਓ ਐਵੇਂ ਕਰਕੇ ਮਾੜਾ ਮਾੜਾ ਜੀ।
200 ਰੁਪਏ ਦਾ।
ਅੱਛਾ ਜੀ।
ਆਹ ਜਿਹੜੀ ਲਾਈਨ ਦਿਖਾ ਰਿਹਾ ਮੈਂ ਤੁਹਾਨੂੰ, ਯੈਲੋ ਤੋਂ ਸਟਾਰਟ ਹੋ ਗਏ।
ਹਾਂਜੀ।
ਆਹ ਸਾਰੀ 200 ਵਾਲੀ ਭਾਜੀ। ਆਹ 200 ਰੁਪਏ ਦਾ ਸੂਟ ਹੈ ਜੀ, ਆਹ ਸਾਰਾ।
ਅੱਛਾ ਜੀ, ਅੱਛਾ।
ਇਹ ਸਾਰੇ ਸੂਟ 200-200 ਵਾਲੇ ਭਾਜੀ। ਇੱਕ, ਦੋ, ਤਿੰਨ, ਚਾਰ, ਆ ਲੈ, ਇੱਧਰ ਦੇਖ।
ਲਓ ਜੀ, ਆਹ ਡਿਜ਼ਾਈਨ ਦੇਖੋ।
ਬਾਂਦਨੀ।
ਬਾਂਦਨੀ ਦਾ ਡਿਜ਼ਾਈਨ ਵੀ, ਇਹ ਸਾਰੇ 200-200 ਰੁਪਏ ਰੇਂਜ ਦੇ ਵਿੱਚ ਹੈ। ਮਿਲਣਾ ਗੋਠੀ ਵਰਲਡ ਵਾਈਡ, ਧੋਬੀ ਬਾਜ਼ਾਰ ਬਠਿੰਡਾ ਜੀ। ਆਹ ਦੇਖੋ ਜੀ, ਇੱਥੇ ਵੀ ਪ੍ਰਿੰਟ ਲੱਗੇ ਹੋਏ ਆ। ਤੇ ਮੈਂ ਇੱਧਰ ਗਿਆ ਮਾੜਾ, ਮੈਂ ਇੱਥੇ ਦੇਖਿਆ, ਇੱਥੇ ਵੀ ਪ੍ਰਿੰਟ ਲੱਗਿਆ ਹੋਇਆ। ਉਹ ਭਾਜੀ, ਇਕੱਲੇ ਪ੍ਰਿੰਟ ਹੀ ਲਾ ਰੱਖੇ ਤੁਸੀਂ ਇੱਥੇ?
ਪ੍ਰਿੰਟ, ਗਰਮੀਆਂ ਦੇ ਨਵੰਬਰ ਤੱਕ ਆਹੀ ਕੱਪੜਾ ਵਿਕਣਾ, ਆਰਾਮਦਾਰ, ਠੰਡਾ ਠਾਰ।
ਅੱਛਾ ਜੀ।
ਹਾਂਜੀ।
ਕੀ ਹੈ ਜੀ? ਆਰਾਮਦਾਰ, ਠੰਡਾ ਠਾਰ।
ਆਰਾਮਦਾਰ, ਠੰਡਾ ਠਾਰ, ਪਿਓਰ ਕਾਟਨ ਮਿਲ ਜੇ।
ਇਹਨਾਂ ਦੇ ਮੈਨੂੰ ਰੇਟ ਵੀ ਮਾੜਾ ਜਿਹਾ ਦੱਸ ਦੋਗੇ, ਕੀ ਕੀ ਰੇਟ ਆ ਚੁੱਕੇ ਆ ਜੀ?
450, ਜ਼ੂਮ ਕੇ 450 ਦਾ, 450 ਦਾ, 450 ਦਾ, 450 ਦਾ, 450 ਦਾ।
ਅੱਛਾ ਜੀ।
450 ਦਾ, 450 ਦਾ, 450 ਦਾ, 450 ਦਾ।
ਇਹ ਸਾਰੇ 450 ਵਾਲਾ ਮਤਲਬ ਕਿ?
450 ਭਾਜੀ। ਉਸ ਤੋਂ ਅੱਗੇ ਭਾਜੀ ਆ ਲੋ, ਹੋਰ ਵੀ ਹੈਗੇ।
ਲਓ ਜੀ। ਆਹ ਦੇਖੋ ਜੀ, ਰੰਗਾਂ ਮੈਚਿੰਗ ਬਹੁਤ ਸੋਹਣੀ ਆਈ ਹੋਈ ਹੈ, ਰੰਗ ਡਿਜ਼ਾਈਨ ਬਹੁਤ ਸੋਹਣੇ ਆ।
ਵੀਰੇ, ਆਹ ਪਤਾ ਕਿੰਨੇ ਦਾ?
ਕੀ ਰੇਟ ਹੈ ਜੀ?
350 ਦਾ।
ਇਹ ਵੀ?
ਆਹ ਦੇਖ, ਆਹ ਪੂਰਾ ਸਟਾਕ ਪਿਆ 350 ਦਾ।
ਆਹ 350 ਵਾਲੇ ਆਰਟੀਕਲ ਹੈ ਜੀ। ਦੇਖੋ ਕਿੱਡੇ ਸੋਹਣੇ ਪ੍ਰਿੰਟ ਆ ਚੁੱਕਾ, ਘਰੇ ਪਾਉਣ ਵਾਲੇ ਸੂਟ ਆ ਵੀਰੇ, ਸੋਹਣੀਆਂ ਚੀਜ਼ਾਂ ਆ ਚੁੱਕੀਆਂ। ਆਹ ਸਾਰਾ ਪ੍ਰਿੰਟ ਸੈਕਸ਼ਨ ਬਣਿਆ ਹੋਇਆ ਵੀਰੇ, ਪ੍ਰਿੰਟ ਸੈਕਸ਼ਨ ਬਣਿਆ ਹੋਇਆ। 200 ਰੁਪਏ ਤੋਂ ਲੈ ਕੇ 1000, 1200 ਰੁਪਏ ਤੱਕ ਤੁਹਾਨੂੰ ਪ੍ਰਿੰਟ ਸੂਟ ਮਿਲ ਜੂਗਾ। ਨਵੀਆਂ ਚੀਜ਼ਾਂ, ਨਵੇਂ ਡਿਜ਼ਾਈਨ, ਗੋਠੀ ਵਰਲਡ ਵਾਈਡ, ਧੋਬੀ ਬਾਜ਼ਾਰ, ਬਠਿੰਡਾ। ਕਿਹੜਾ ਜੀ?
ਆਹ ਦੇਖ, ਆਹ ਦੇਖ, 300 ਰੁਪਏ ਦਾ।
ਅੱਛਾ ਜੀ।
ਆਹ ਸਾਰਾ ਸਟਾਕ 300 ਵਾਲਾ ਪਿਆ ਵੀਰ ਜੀ।
ਉਹ ਸਾਰਾ?
ਆਹ ਸਾਰਾ ਸਟਾਕ।
ਠੀਕ ਹੈ ਜੀ।
ਇਹ 300-300 ਵਾਲੇ ਸੂਟ ਆ ਭਾਜੀ। ਆਹ ਸਾਰਾ ਸਟਾਕ, ਆਹ ਸਾਰਾ ਸਟਾਕ 300 ਵਾਲੇ ਵੀਰ ਜੀ। ਆਹ ਤੁਸੀਂ ਦੇਖਤਾ 450 ਵਾਲਾ। ਹਾਂਜੀ, ਇਹ ਵੀ ਬਹੁਤ ਸੋਹਣੇ ਡਿਜ਼ਾਈਨ ਭਾਜੀ, ਆਹ ਦੇਖੋ, 450, 450, 450।
ਇੱਕ ਗੱਲ ਪੁੱਛਾਂ ਜੀ?
ਹਾਂਜੀ।
ਮੈਨੂੰ ਐਂ ਦੱਸੋ, ਪ੍ਰਿੰਟ ਤੋਂ ਇਲਾਵਾ ਆਪਣੇ ਕੋਲ ਪਾਰਟੀ ਵੇਅਰ ਡਿਜ਼ਾਈਨ ਵੀ ਮਿਲ ਜਾਣਗੇ ਹਰ ਇੱਕ ਤਰ੍ਹਾਂ ਦੇ?
ਪਾਰਟੀ ਵੇਅਰ, ਵਿਆਹ ਸ਼ਾਦੀਆਂ ਵਾਲੇ ਸੂਟ ਲੈਣਾ ਨਾ।
ਅੱਛਾ ਜੀ।
50% ਆਫ ਦਵਾਂਗੇ।
ਲਓ ਜੀ, ਪਾਰਟੀ ਵੇਅਰ ਪ੍ਰਿੰਟ, ਇਹ ਪ੍ਰਿੰਟਾਂ ਤੋਂ ਇਲਾਵਾ ਪਾਰਟੀ ਵੇਅਰ ਡਿਜ਼ਾਈਨਿੰਗ ਵੀ ਆਪਣੇ ਕੋਲ ਬਹੁਤ ਮਿਲੂਗੀ ਤੇ ਡਿਜ਼ਾਈਨ ਬਹੁਤ ਸੋਹਣੇ ਮਿਲ ਜਾਣਗੇ, ਹਰ ਇੱਕ ਤਰ੍ਹਾਂ ਦੀ ਵੈਰਾਈਟੀ ਮਿਲ ਜੂ। ਪਹੁੰਚਣਾ ਤੁਸੀਂ ਗੋਠੀ ਵਰਲਡ ਵਾਈਡ, ਧੋਬੀ ਬਾਜ਼ਾਰ।
ਇੱਕ ਗੱਲ ਹੋਰ ਕਹਾਂ?
ਹਾਂਜੀ।
ਬ੍ਰਾਂਡ ਦਊਂਗਾ ਸਾਰੇ, ਰਾਮ ਟੈਕਸ, ਰਾਖੀ, ਗੰਗਾ, ਏਕੇ ਟੈਕਸ, ਸੁਪਰ ਟੈਕਸ, ਸਾਰੇ ਬ੍ਰਾਂਡ ਮਿਲਣਗੇ। ਉਹ ਜਿੰਨੇ ਬ੍ਰਾਂਡ ਮਿਲਣਗੇ, ਆਹ ਦੇਖੋ, ਏਕੇ ਟੈਕਸ, 450, 450, 450।
ਕਿਹੜੀ ਦੁਕਾਨ ਤੇ ਭਾਜੀ, ਆਹ ਦੱਸੋ ਜੀ।
ਸ਼ਹਿਰ ਦੀ ਨੰਬਰ 1 ਦੁਕਾਨ ਗੋਠੀ ਵਰਲਡ ਵਾਈਡ, 450, 450, 450।
ਵੀਰ ਜੀ।
ਹਾਂਜੀ।
ਕਿਹੜੀ ਦੁਕਾਨ ਤੇ ਮਿਲਣਗੇ, ਐਂ ਦੱਸ ਦਿਓ ਜੀ।
ਇਹ ਭਾਜੀ ਇੱਕੋ ਦੁਕਾਨ ਹੈ, ਅਨਾਮੀ ਦੁਕਾਨ ਹੈ, ਅਨਾਮੀ।
ਕੀ ਨਾਮ ਦੱਸ ਦਿਓ ਮਾੜਾ ਜਿਹਾ।
ਗੋਠੀ ਵਰਲਡ ਵਾਈਡ,
ਧੋਬੀ ਬਾਜ਼ਾਰ, ਬਠਿੰਡਾ। ਉਹ ਭਾਜੀ, ਹੁਣ ਕਿੱਥੇ ਲੈ ਆਏ ਤੁਸੀਂ?
ਉਹ ਵੀਰੇ, ਪਲੇਨ ਸੈਕਸ਼ਨ ਤੇ ਲੈ ਕੇ ਆਇਆ।
ਅੱਛਾ, ਸਾਰਾ ਪਲੇਨ ਸੈਕਸ਼ਨ ਬਣਿਆ ਤੁਹਾਡਾ?
ਸੈਕਸ਼ਨ ਹੈ ਸਾਰਾ ਮੇਰਾ।
ਅੱਛਾ ਜੀ।
ਮੇਰੇ ਭੈਣਾਂ ਲੈ ਰਹੀਆਂ। ਭੈਣਾਂ ਕਿੱਥੋਂ ਆਏ ਵੀਰੇ ਆਪਾਂ? ਤਲਵੰਡੀ ਸਾਬੋ ਖਾਸ। ਤੁਹਾਨੂੰ ਪਤਾ ਸੋਮਵਾਰ ਦੁਕਾਨ ਬੰਦ ਹੁੰਦੀ ਹੈ? ਤੁਹਾਨੂੰ ਕੀ ਪਤਾ ਲੱਗਿਆ ਵੀਰੇ? ਦੇਖੋ ਜੀ, ਵੀਡੀਓ ਪਤਾ ਕਸਟਮਰ ਬਾਅਦ ਸੋਮਵਾਰ ਦੁਕਾਨ ਬੰਦ ਹੁੰਦੀ ਹੈ। ਇੱਥੋਂ ਹੀ ਕੱਪੜਾ ਲੈ ਕੇ ਆਨੇ ਹੈਂ? ਪਹਿਲਾਂ ਵੀ ਇੱਥੋਂ ਲੈ ਕੇ ਆਨੇ। ਸਹੀ ਹੈ ਕੱਪੜਾ, ਮਨ ਖੁਸ਼ ਹੈ। ਧੰਨਵਾਦ ਜੀ, ਮਿਹਰਬਾਨੀ। ਦੇਖੋ ਕਿੰਨੀ ਦੂਰੋਂ ਕਸਟਮਰ ਚੱਲ ਕੇ ਤਲਵੰਡੀ ਸਾਬੋ ਤੋਂ ਆਇਆ। ਆਪਾਂ ਦਿਖਾਣ ਲੱਗੇ ਪਲੇਨ ਸੈਕਸ਼ਨ ਆਪਣਾ ਜੀ। ਆਹ ਮੇਰਾ ਪਲੇਨ ਕਾਟਨ ਦੇ ਉੱਪਰ ਹੈ, ਰੇਟ ਚੈੱਕ ਕਰ ਸਕਦੇ ਹੋ। ਆਹ ਪੂਰਾ 550, ਆਹ ਸੈਕਸ਼ਨ 550 ਭਾਜੀ।
ਅੱਛਾ, ਆਹ ਸਾਰਾ ਸੈਕਸ਼ਨ ਪਲੇਨ ਦਾ ਭਾਜੀ?
ਆਹ ਪਲੇਨ ਦਾ, ਖਾਦੀ ਕਾਟਨ, ਖਾਦੀ ਕਾਟਨ, ਐਸਕੇ ਦਾ ਬ੍ਰਾਂਡ, 550 ਸੂਟ ਭਾਜੀ। ਆਹ ਦੇਖੋ, ਆਹ ਲਾਈਨਿੰਗ ਆ ਗਈ ਭਾਜੀ। ਆਹ ਲਾਈਨਿੰਗ ਵਾਲੇ ਕੱਪੜੇ ਆ ਗਈ। 625 ਰੁਪਏ ਦਾ ਐਸਕੇ ਦਾ ਬ੍ਰਾਂਡ, ਐਸਕੇ ਦਾ ਬ੍ਰਾਂਡ ਮਿਲਣ ਜਾ ਰਿਹਾ ਸਿਰਫ 625 ਰੁਪਏ ਦਾ।
ਭਾਜੀ, 650 ਰੁਪਏ, ਤੁਹਾਨੂੰ ਗਲਤੀ ਲੱਗ ਗਈ ਜੀ।
ਵਾਹ ਭਾ ਵਾਹ, ਤੂੰ ਤਾਂ ਕੈਮਰੇ ਵੱਲ ਧਿਆਨ ਕਿਵੇਂ, ਮੇਰੇ ਵੱਲ ਧਿਆਨ ਤਾਂ 650 ਹੀ ਹੈ ਵੀਰੇ, 625 ਗਲਤ ਨਿਕਲ ਗਿਆ, 650 ਦਾ ਹੈ।
650। ਭਾਜੀ, ਮਾੜਾ ਰੇਟ ਦੁਬਾਰਾ ਚੈੱਕ ਕਰਕੇ ਦੱਸਿਆ ਕਰੋ, ਕਈ ਵਾਰ ਕਸਟਮਰ ਨੂੰ ਗਲਤੀ ਲੱਗ ਜਾਂਦੀ ਹੁੰਦੀ ਹੈ ਜੀ।
ਜਿੱਥੇ ਗਲਤੀ ਲੱਗਦੀ, ਸੌਰੀ ਮੰਗਾਂਗੇ। ਸਾਡੇ ਕੋਲੋਂ ਸਾਰੇ ਸੈਕਸ਼ਨ ਹੈ, ਐਡੀ ਵੱਡੀ ਵੀਡੀਓ ਬਣਦੀ ਹੈ, ਇੰਨੀਆਂ ਵੀਡੀਓ ਬਣਦੀਆਂ, ਪਤਾ ਨਹੀਂ ਲੱਗਦਾ ਭਾਜੀ ਕੀ ਬਣਾਇਆ ਸੀ।
ਅੱਛਾ, ਆਹ ਨੀਚੇ ਵਾਈਟ ਕਿਹੜਾ ਬੇਸ ਆਇਆ ਭਾਜੀ? ਇਹ ਮੈਨੂੰ ਨਵਾਂ ਜਿਹਾ ਬੇਸ ਲੱਗਦਾ ਜੀ ਆਹ।
ਇਹ ਭਾਜੀ ਐਕਸਪੋਰਟ ਦੀ ਕੁਆਲਿਟੀ।
ਅੱਛਾ ਜੀ।
ਐਕਸਪੋਰਟ ਦਾ ਮਾਲ ਹੈ ਜੀ, ਬੰਬੇ ਡਾਇੰਗ ਦਾ।
ਠੀਕ ਹੈ।
ਆਹ ਬੰਬੇ ਡਾਇੰਗ ਦਾ ਮਾਲ ਹੈ। ਇਹਦਾ ਤੁਸੀਂ ਜੋ ਮਰਜ਼ੀ ਬਣਾ ਸਕਦੇ ਹੋ, ਲੇਡੀਜ਼ ਕੁੜਤਾ ਬਣਾ ਸਕਦੇ ਹੋ, ਜੈਂਟਸ ਕੁੜਤਾ ਬਣਾ ਸਕਦੇ ਹੋ। ਇਹ ਵੀ 50% ਆਫ ਤੋਂ ਜ਼ਿਆਦਾ ਆਫ ਤੇ ਭਾਜੀ।
ਓਕੇ ਜੀ, ਇਹ ਸਾਰੇ ਮਿਲਣੇ ਆਪਾਂ ਨੂੰ ਕਿਹੜੀ ਦੁਕਾਨ ਤੇ ਜੀ?
ਇਹ ਭਾਜੀ ਸ਼ਹਿਰ ਦੀ ਨੰਬਰ 1 ਦੁਕਾਨ, ਮਾਲਵੇ ਦਾ ਸਾਰਿਆਂ ਨਾਲੋਂ ਵੱਡਾ ਸ਼ੋਰੂਮ ਗੋਠੀ ਵਰਲਡ ਵਾਈਡ, ਧੋਬੀ ਬਾਜ਼ਾਰ, ਬਠਿੰਡਾ।
ਠੀਕ ਹੈ ਜੀ, ਬਠਿੰਡੇ ਵਾਲੇ?
ਬਠਿੰਡੇ ਵਾਲੇ, ਗੋਠੀ ਵਾਲੇ।
ਗੋਠੀ ਵਾਲੇ।
ਬਠਿੰਡੇ ਵਾਲੇ।
ਲਓ ਜੀ, ਆ ਵੀ ਤੁਸੀਂ ਇੱਥੇ ਪਲੇਨ ਲਾ ਰੱਖਿਆ ਵੀਰੇ, ਰੰਗ ਹੀ ਬੜੇ ਘੈਂਟ ਘੈਂਟ ਲਾ ਰਹੇ, ਜਿਵੇਂ ਹੋਲੀ ਆ ਰਹੀ ਹੈ, ਹੋਲੀ ਵਾਲੇ ਰੰਗ ਲਾ ਰੱਖੇ ਸਾਰੇ ਤੁਸੀਂ ਇੱਥੇ।
ਰੰਗੋਲੀ ਵਾਲੇ ਰੰਗ ਹੈ ਭਾਜੀ, ਰੰਗੋਲੀ ਵਾਲੇ ਰੰਗ ਹੈ। ਸ਼ਰਟਾਂ ਵੀ ਆ ਗਏ ਭਾਜੀ ਆਪਣੇ ਕੋਲ।
ਕਿੱਥੇ?
ਆਹ ਦੇਖ।
ਲਓ ਜੀ, ਤੁਸੀਂ ਸ਼ਰਟਾਂ ਵੀ ਲੈਣ ਕੰਮ ਕਰਨ ਲੱਗੇ ਭਾਜੀ?
ਕੰਮ ਕਰਨ ਲੱਗੇ ਭਾਜੀ, ਫੁੱਲ ਬਟਾ ਫੁੱਲ ਸਿਲੂਗਾ। ਇਸ ਸ਼ਰਟਾਂ ਨਾਲ ਪਤਾ ਕੀ ਬਣਦਾ ਵੀਰੇ?
ਕੀ ਜੀ?
ਲਹਿੰਗਾ।
ਅੱਛਾ ਜੀ।
ਚੋਲੀ।
ਅੱਛਾ ਜੀ।
ਅਨਾਰਕਲੀ।
ਅੱਛਾ ਜੀ।
ਫਰਾਕ ਸੂਟ।
ਲਓ ਜੀ।
ਜੋ ਮਰਜ਼ੀ ਬਣਾ ਵੀਰੇ।
ਐਨੀਵਨ, ਕੁਝ ਵੀ ਬਣਾ ਸਕਦੇ ਹਾਂ ਆਪਾਂ।
ਹਾਂਜੀ ਭਾਜੀ, ਇਹ ਪਤਾ ਕੀ ਹੈ? ਇਹ ਬਾਜ਼ਾਰ 'ਚ ਵਿਕ ਰਹੀ ਹੈ, ਡਰੈਸਾਂ ਵਿਕ ਰਹੀ ਹੈ, ਚੋਲੀ ਨਾਲ, ਲਹਿੰਗਾ ਚੋਲੀ ਨਾਲ 12-12।
ਠੀਕ ਹੈ, ਜਿਹੜੇ ਬਾਜ਼ਾਰ ਦੇ ਵਿੱਚ 10-10 ਹਜ਼ਾਰ ਦੀਆਂ ਡਰੈਸਾਂ ਵੇਚਦੇ ਆ, ਮੈਨੂੰ ਲੱਗਦਾ ਇਸੇ ਦੀਆਂ ਬਣਾਉਂਦੇ ਆ ਉਹ।
ਇਹ ਪਤਾ ਕੀ ਹੈ?
ਹਾਂਜੀ।
ਮਾਂ ਤਾਂ ਬਣਾਉਂਦੀ ਬਣਾਉਂਦੀ, ਨਾਲ ਬੇਟੀ ਨੂੰ।
ਇਹ ਭਾਜੀ ਇੱਕੋ ਹੀ ਡਿਜ਼ਾਈਨ ਹੈ ਇਹ?
ਨਹੀਂ ਯਾਰ, ਕੀ ਗੱਲ ਕਰੀ ਨਾ, ਗੋਠੀ ਵਾਲੇ ਬੈਠਾ, ਫਿਰ ਭੁੱਲ ਜਾਣਾ ਤੂੰ ਬਾਰ ਬਾਰ ਯਾਰ।
ਉਹ ਲਓ ਜੀ, ਲਓ ਜੀ। ਰੰਗ ਵੀ ਘੈਂਟ ਘੈਂਟ ਪਿਆ ਨਾ ਜੀ। ਲਓ ਜੀ।
ਬਿਲਕੁਲ ਨਵੀਆਂ ਚੀਜ਼ਾਂ ਦਊਂਗਾ, ਨਵੀਆਂ ਚੀਜ਼ਾਂ। ਲਓ, ਇਹ ਆ ਲੈ।
ਭਾਜੀ, ਐਨੇ ਰੰਗ ਨਾ ਦਿਖਾਓ, ਗਾਹਕ ਪਾਗਲ ਹੋ ਜਾਣਗੇ। ਬਹੁਤ ਸੋਹਣੀਆਂ ਡਿਜ਼ਾਈਨ ਆ ਚੁੱਕਿਆ, ਨਵੇਂ ਰੰਗ ਆ ਚੁੱਕੇ ਆ ਮੇਰੀਆਂ ਭੈਣਾਂ ਦੇ। ਆਹ ਦੇਖੋ ਜੀ, ਆਹ ਦੇਖੋ ਵੀਰੇ, ਕਿੱਡੇ ਪਿਆਰੇ, ਕਿੱਡੇ ਪਿਆਰੇ ਤੇ ਕਿੱਡੇ ਸੋਹਣੇ ਰੰਗ ਡਿਜ਼ਾਈਨ ਆ ਚੁੱਕੇ ਆ ਆਪਣੇ ਕੋਲੇ। ਇਹ ਤੁਹਾਨੂੰ ਸ਼ਹਿਰ ਦੀ ਨੰਬਰ 1 ਦੁਕਾਨ ਗੋਠੀ ਵਰਲਡ ਵਾਈਡ, ਧੋਬੀ ਬਾਜ਼ਾਰ, ਬਠਿੰਡੇ ਵਾਲਿਆਂ ਦੇ ਮਿਲਣੇ ਆ। ਰੰਗਾਂ ਮੈਚਿੰਗ ਬਹੁਤ ਸੋਹਣੀ ਆ। ਭਾਜੀ, ਇਹ ਕੰਮ ਕਿਹੜੇ ਕਿਹੜੇ ਆਉਣਗੇ, ਐਂ ਦੱਸ ਦਿਓ ਮਾੜਾ ਜਿਹਾ ਇੱਕ ਵਾਰੀ।
ਆਰੀ ਵਰਕ, ਸਿਪਲੀ ਵਰਕ।
ਹਾਂਜੀ।
ਧਾਗਾ ਵਰਕ, ਰੇਸ਼ਮ ਵਰਕ।
ਭਾਜੀ, ਇੱਕ ਆਹ ਡਿਜ਼ਾਈਨ ਖੋਲ੍ਹ ਕੇ ਦਿਖਾ ਦਿਓ, ਕੀ ਚੀਜ਼ ਹੈ ਜੀ।
ਆ ਲੈ ਮੇਰੇ ਵੀਰ, ਆ ਲੈ। ਚੀਜ਼ਾਂ ਨਵੀਆਂ ਮਿਲਦੀਆਂ ਨਾ, ਮੇਰੀ ਭੈਣਾਂ ਵੇਟ ਕਰਦੀ।
ਅੱਛਾ ਜੀ।
ਇਹ ਆ ਲੈ, ਦਿਖਾ ਵੀਰੇ, ਡੋਲੀ ਵਾਲਾ ਡਿਜ਼ਾਈਨ, ਇਹ ਆ ਲੈ।
ਕਿਹੜਾ ਡਿਜ਼ਾਈਨ ਹੈ ਜੀ ਇਹ?
ਡੋਲੀ ਵਾਲਾ ਡਿਜ਼ਾਈਨ।
ਮਾੜਾ ਡਿਸਪਲੇ ਕਰ ਦਿਓ ਉੱਚੀ ਕਰਕੇ ਜੀ।
ਇਹ ਆ ਲੈ ਮੇਰੇ ਵੀਰ, ਆ ਲੈ।
ਵਾਹ ਜੀ ਭਾਜੀ, ਮੈਂ ਇੱਕ ਵਾਰ ਦਿਖਾ ਦਾਂ, ਡਿਜ਼ਾਈਨ ਦੀ ਲੁੱਕ ਦਿਖਾ ਰਿਹਾ ਜੀ। ਵਾਕਈ ਸ਼ਾਨਦਾਰ ਡਿਜ਼ਾਈਨਿੰਗ ਆ ਚੁੱਕੀ ਹੈ। ਤੁਸੀਂ
ਡਿਜ਼ਾਈਨਿੰਗ ਸ਼ਾਨਦਾਰ ਹੈ, ਕਲਰ ਮਿਲਣਗੇ ਚਾਰ।
ਕਲਰ ਵੀ ਰੱਖ ਰੱਖਿਆ?
ਹਾਂਜੀ, ਹਾਂਜੀ।
ਵਾਹ ਜੀ ਵਾਹ, ਦਿਖਾ ਦਿਓ ਕਲਰ ਮਾੜੇ ਆ।
ਇਹ ਆਹ ਦੇਖੋ, ਉੱਪਰ ਨਿਗਾਹ ਮਾਰੋ, ਆਹ
ਲਓ ਜੀ, ਆਹ ਕਲਰ ਆ ਚੁੱਕਿਆ, ਦੇਖੋ ਜੀ, ਇਹ ਡਿਜ਼ਾਈਨਿੰਗ ਦੇਖੋ ਜੀ ਕਿੱਡੀ ਪਿਆਰੀ ਹੈ। ਰੰਗ ਹਰ ਇੱਕ ਦੇ ਵਿੱਚ ਮਿਲ ਜਾਣਗੇ, ਡਿਜ਼ਾਈਨਿੰਗ ਬਹੁਤ ਸੋਹਣੀ ਆ। ਮਿਲਣੇ ਆ ਤੁਹਾਨੂੰ ਗੋਠੀ ਵਰਲਡ ਵਾਈਡ, ਧੋਬੀ ਬਾਜ਼ਾਰ, ਬਠਿੰਡਾ। ਖੀਨ ਖਾਬ ਦੀਆਂ ਸ਼ਰਟਾਂ।
ਹੋਰ ਲੈ ਕੇ ਆਇਆ।
ਇੱਕ ਆਈਟਮ ਆਪਣੇ ਕੋਲ ਆਈ ਆ, ਹਾਂ ਜੀ, ਖੀਨ ਖਾਬ ਦੇ ਰੰਗ ਸਾਰੇ ਪਏ ਆ, ਡਿਜ਼ਾਈਨ ਸਾਰੇ ਪਏ ਆ, ਲੁੱਕ ਸਾਰੇ ਤਰ੍ਹਾਂ ਦੀ ਮਿਲ ਜੂਗੀ। ਦੇਖੋ ਜੀ ਭਾਜੀ, ਮਾੜਾ ਐਕਸਪਲੇਨ ਕਰੋਗੇ ਕੀ ਚੀਜ਼ ਹੈ?
ਇਹ ਵੀਰ ਜੀ 5 ਮੀਟਰ ਸੂਟ ਹੈ 1100 ਰੁਪਏ ਦਾ।
ਅੱਛਾ ਜੀ।
ਸ਼ਰਟ ਹੈਗੀ 550 ਰੁਪਏ ਦੀ।
ਸ਼ਰਟ?
ਹਾਂ, ਕੱਲੀ ਸ਼ਰਟ।
ਆਹ ਸਾਰੀ ਰੰਗਾਂ ਮੈਚਿੰਗ ਇਹਦੇ ਚ।
ਹਾਂਜੀ, ਮੇਰੀ ਭੈਣ ਕੋਲ ਕੋਈ ਬੋਟਮ ਪਈ ਹੈ ਨਾ, ਹਾਂਜੀ। ਸ਼ਰਟ ਮੈਚ ਕਰਕੇ ਲੈ ਆਇਓ।
ਠੀਕ ਹੈ ਜੀ।
550 ਰੁਪਏ ਦੀ ਸ਼ਰਟ ਹੈ, 2.5 ਮੀਟਰ ਦਊਂਗਾ, ਸਾਰਾ ਖੀਨ ਖਾਬ ਦਾ ਸਟਾਕ ਹੈ। ਕਲਰ ਚੈੱਕ ਕਰ ਸਕਦੇ, ਸਕਰੀਨਸ਼ਾਟ ਲੈ ਸਕਦੇ, 50% ਡਿਸਕਾਊਂਟ ਹੈ। ਸ਼ਹਿਰ ਦੀ ਨੰਬਰ 1 ਦੁਕਾਨ ਹੈ, ਮਾਲਵੇ ਦਾ ਸਾਰਾ ਵੱਡਾ ਸ਼ੋਰੂਮ ਹੈ।
ਉਹ ਸਾਨੂੰ ਪਤਾ ਜੀ, ਗੋਠੀ ਵਰਲਡ ਵਾਈਡ, ਧੋਬੀ ਬਾਜ਼ਾਰ।